ਬਹੁਤ ਦੁਖੀ ਹਾਂ ਕਿਉਂਕਿ ਭਗਵੰਤ ਮਾਨ ਸਰਕਾਰ ਨਾਲ ਮੀਟਿੰਗਾਂ ਲੱਗ ਗਈਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਭਗ ਸਾਡੀਆਂ ਸਤਾਰਾਂ ਅਠਾਰਾਂ ਮੀਟਿੰਗਾਂ ਲੱਗ ਚੁੱਕੀਆਂ। ਦਿੱਲੀ ਜੰਮੂ ਕਟੜਾ ਜਿਹੜਾ ਗੁਰਦਾਸਪੁਰ ਦੇ ਵਿੱਚ ਦੀ ਲੰਘਦਾ, ਅਸਲ ਦੇ ਵਿੱਚ ਆ ਵੀ ਦੋ ਹਜ਼ਾਰ ਤੇਰਾਂ ਐਕਟ ਲਾਗੂ ਆ, ਮਾਰਕੀਟ ਰੇਟ ਦਾ ਚਾਰ ਗੁਣਾ ਜਿਹੜਾ ਦੇਣਾ ਹੁੰਦਾ।
ਆ ਤੁਸੀਂ ਨਾ ਤੁਸੀਂ ਜਿਹੜੀ ਗੱਲ ਕੀਤੀ ਆ ਲੰਘ ਦਾ, ਇੱਕ ਮਿੰਟ ਸਾਡੀ ਬੇਨਤੀ ਸੁਣੋ ਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਦਾ ਕੁੱਲ ਕਿੰਨਾ ਰਕਬਾ ਇਹਦੇ ਵਿੱਚ ਐਕਵਾਇਰ ਹੋ ਰਿਹਾ?
ਅੱਜ ਇਹਦੇ ਕੋਲ ਲਗਭਗ ਮੇਰੇ ਕੋਲ ਕਲੀਅਰ ਤਾਂ ਨਹੀਂ ਹੈਗਾ ਕੋਈ, ਮੇਰਾ ਖਿਆਲ ਹੈ ਵੀ ਚਾਰ ਪੰਜ ਹਜ਼ਾਰ ਕਿੱਲਾ ਇਹਦੇ ਵਿੱਚ ਹੋ ਰਿਹਾ। ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਹੇ, ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਆਉਂਦੇ ਵੀ ਮਾਰਕੀਟ ਰੇਟ ਦਾ ਚਾਰ ਗੁਣਾ ਤੇ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਤੇ ਨਾਲ ਤੀਹ ਪਰਸੈਂਟ ਜਾੜਾ ਪੱਤਾ, ਕਿਉਂਕਿ ਉਹ ਐਕਟ ਹੀ ਇੱਥੇ ਪੰਜਾਬ ਦੇ ਵਿੱਚ ਲਾਗੂ ਆ। ਪਰ ਉਹ ਸਾਈਡ ਦੀਆਂ ਧੱਜੀਆਂ ਉਡਾ ਕੇ ਭਗਵੰਤ ਮਾਨ ਸਰਕਾਰ, ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ। ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ, ਡੀਸੀ ਗੁਰਦਾਸਪੁਰ ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ। ਅਸੀਂ ਪਟੀਸ਼ਨਾਂ ਵੀ ਪਾਤੀਆਂ, ਪੰਤਾਲੀ ਦਿਨ ਇਹਨਾਂ ਲਏ ਸੀ, ਉਹਨੂੰ ਪੰਤਾਲੀ ਦਿਨ ਹੋ ਵੀ ਗਏ ਆ। ਜਦੋਂ ਅਸੀਂ ਰੇਲ ਤੇ ਗਏ ਆ ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ, ਫੇਰ ਪਟੀਸ਼ਨਾਂ ਪਾਓ, ਸਾਨੂੰ ਪੰਤਾਲੀ ਦਿਨ ਹੋਰ ਦਿਓ। ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ, ਅਸੀਂ ਉੱਥੇ ਕਰ ਲਓ, ਪਰ ਜਿਹੜੇ ਕਿਸਾਨ ਨੇ ਪੈਸੇ ਨਹੀਂ ਚੁੱਕੇ ਉੱਥੇ ਕਬਜ਼ਾ ਨਾ ਕਰੋ। ਮੰਨੇ ਆ ਸਾਡੇ ਕੋਲ ਡੀਆਈਜੀ ਬਾਰਡਰ ਰੇਂਜ ਤੇ ਡੀਸੀ ਜਿਹੜੇ ਗੁਰਦਾਸਪੁਰ ਆ। ਪਰ ਉਹਦੇ ਬਾਵਜੂਦ ਵੀ ਵੱਡੀਆਂ ਧਾੜਾਂ ਉਹਦੇ ਉਹਦੇ ਬਾਅਦ ਵੀ ਵੱਡੀਆਂ ਧਾੜਾਂ ਲਿਆ ਕੇ ਤੇ ਇੱਥੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਗਿਆ।
ਇਹ ਜਿਹੜੇ ਆਰਬੀਟੇਟਰ ਜਿਹੜੇ ਆਰਬੀਟੇਟਰ ਲੱਗਣੇ ਸੀ,
ਆਰਬੀਟ੍ਰੇਸ਼ਨ ਜਿਹੜਾ ਉਹ ਕਹਿੰਦੇ ਸਸਪੈਂਡ ਹੋ ਗਿਆ, ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ, ਆਂਦੇ ਅਸੀਂ ਬਹਾਲ ਕਰਨਾ, ਅਈਆਂ ਕਰ ਲਓ ਕੋਈ ਗੱਲ ਨਹੀਂ, ਪਰ ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉੱਥੇ ਚਲਾਈ ਜਾਓ, ਚਾਲੀ ਪਰਸੈਂਟ ਹਾਲ ਦੀ ਘੜੀ ਛੱਡ ਦਿਓ। ਪਰ ਇਹ ਜਲਾਲਤ ਆ, ਕਿਸਾਨਾਂ ਨੂੰ ਦਬਾ ਕੇ ਐ ਪੂਰਾ ਉਹਨਾਂ ਦੀਆਂ ਪੱਗਾਂ ਲਾਹ ਕੇ ਰੋਕ ਕੇ ਥਾਣੇ ਜਾ ਕੇ ਕੀਤਾ ਜਾਂਦਾ।
ਚਟਾਲਾ ਸਾਹਿਬ, ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉਹਨਾਂ ਨੂੰ ਪੈਸੇ ਪੂਰੇ ਮਿਲ ਗਏ ਆ?
ਉਹ ਉਹਨਾਂ ਨੂੰ ਵੀ ਨਹੀਂ ਪੂਰੇ ਮਿਲੇ, ਉਹ ਵੀ ਉਹ ਵੀ ਚੁਕਾਏ ਇਹਨਾਂ ਨੇ। ਕੋਈ ਮੁਲਾਜ਼ਮ ਆ ਉਹਨੂੰ ਪੈਸੇ ਦਿੱਤੇ ਗਏ ਆ, ਕੋਈ ਆਪਣਾ ਨੰਬਰਦਾਰ ਆ ਉਹਨੂੰ ਪੈਸੇ ਦਿੱਤੇ ਗਏ ਆ, ਦਬਾਅ ਦੇ ਥੱਲੇ ਉਹਨਾਂ ਵਿਚਾਰਿਆਂ ਪੈਸੇ ਚੁੱਕੇ, ਰੋਂਦੇ ਉਹ ਵੀ ਆ। ਤੇ ਅਸੀਂ ਨਾ ਤੁਸੀਂ ਜਿਹੜੀ ਕਮਿਟਮੈਂਟ ਸਾਡੇ ਨਾਲ ਮੀਟਿੰਗਾਂ 'ਚ ਕਰਦੇ ਜੀ, ਉਸ ਕਮਿਟਮੈਂਟ ਦੇ ਉੱਤੇ ਪੂਰੇ ਉਤਰੋ। ਜੇ ਤੁਸੀਂ ਉਹ ਕਮਿਟਮੈਂਟ ਦੇ ਉੱਤੇ ਪੂਰੇ ਨਹੀਂ ਉਤਰਨਾ ਤੇ ਕਿਸਾਨਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਅੱਜ ਅਸੀਂ ਗਾਂਹ ਵਧਣ ਲੱਗੇ ਆ, ਜਿੱਥੇ ਪਰਸੋਂ ਸਤਾਈ ਤਰੀਕ ਨੂੰ ਕਬਜ਼ਾ ਕਰ ਕੇ ਗਏ ਆ, ਅੱਜ ਉੱਥੇ ਅਸੀਂ ਕਬਜ਼ਾ ਕਰਾਂਗੇ, ਸ਼ਾਂਤਮਈ ਢੰਗ ਨਾਲ ਅੱਗੇ ਆਪਣੀਆਂ ਜ਼ਮੀਨਾਂ ਲਈ ਵਧਾਂਗੇ। ਜੇ ਸਰਕਾਰ ਕੋਈ ਵਾਧਾ ਘਾਟਾ ਕਰਦੀ ਆ ਤੇ ਜ਼ਿੰਮੇਵਾਰੀ ਭਗਵੰਤ ਮਾਨ ਸਰਕਾਰ ਦੀ ਆ।
ਢਾਊ ਤਰੀਕੇ ਦੇ ਨਾਲ ਦਿੱਤੇ ਜਾ ਰਹੇ ਨੇ।
ਫਿਰ।
ਕੋਈ ਰਸਤਾ ਨਹੀਂ ਰੁਕਿਆ ਹੈਗਾ, ਕਿਸੇ ਤਰੀਕੇ ਦੀ ਕੋਈ ਵੀ ਅੜਚਨ ਕਿਤੇ ਵੀ ਸੜਕ ਤੇ ਨਹੀਂ ਹੈ। ਬਹੁਤ ਵਧੀਆ ਤਰੀਕੇ ਨਾਲ ਆਵਾਜਾਈ ਚੱਲ ਰਹੀ ਪਈ ਆ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਤੇ ਪਾਤਸ਼ਾਹ ਦੇ ਘਰ ਤੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਗੁਰਦੁਆਰਾ ਭਿੱਟੇਵੱਟ ਸਾਹਿਬ ਤੋਂ ਚੱਲੇ ਆ। ਪਾਤਸ਼ਾਹ, ਤੁਸੀਂ ਮਹਾਨ ਹੋ, ਤੁਹਾਨੂੰ ਤੱਤੀ ਤਵੀ ਮਿਲੀ ਆ ਤੇ ਸਾਨੂੰ ਇਹ ਤੱਤੀ ਰੇਤਾ ਜਿਹੜੀ ਆ ਤੇ ਤੱਤੀਆਂ ਜ਼ਮੀਨਾਂ ਦੇ ਵਿੱਚ ਸਿਰਫ ਰੰਗਾਂ ਦਾ ਫਰਕ ਪਿਆ ਤੇ ਮੁਗਲਾਂ ਨੇ ਟੋਪੀਆਂ ਲਾਹ ਕੇ ਪੱਗਾਂ ਬੰਨੀਆਂ ਨੇ। ਮੁਗਲਾਂ ਨੇ ਹੁਣ ਮੁੱਛਾਂ ਰੱਖ ਲਈਆਂ ਨੇ ਤੇ ਦਾੜੀਆਂ ਤੋਂ ਮੁੱਛਾਂ ਤੱਕ ਆ ਗਏ ਨੇ। ਮੁਗਲਾਂ ਦੇ ਨਾਲੋਂ ਘੱਟ ਅਤਿਆਚਾਰ ਜਿਹੜਾ ਉਹ ਇਸ ਧਰਤੀ ਤੇ ਨਹੀਂ ਹੁੰਦਾ ਪਿਆ, ਜਿੱਥੇ ਕਿਸਾਨ ਮਰ ਰਿਹਾ, ਜਿੱਥੇ ਮਜ਼ਦੂਰ ਮਰ ਰਿਹਾ, ਜਿੱਥੇ ਛੋਟਾ ਵਪਾਰੀ ਮਰ ਰਿਹਾ, ਛੋਟਾ ਦੁਕਾਨਦਾਰ ਮਰ ਰਿਹਾ, ਜਿੱਥੇ ਸਾਡੀ ਐਜੂਕੇਸ਼ਨ ਮਰ ਰਹੀ ਆ, ਸਾਡੀਆਂ।
ਨਹੀਂ, ਅੱਜ ਸਾਨੂੰ ਪਤਾ ਲੱਗਿਆ ਸੀਗਾ, ਆਪਾਂ ਆਏ ਵੀ ਸੀਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ। ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕਾ ਤੇ ਜੋ ਵੀ ਐਸ ਪਰਲਾ ਕਾਰਵਾਈ ਬਣਦੀ ਕਰਾਂਗੇ।
ਅ, ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ, ਕੋਈ ਮੌਕੇ ਤੇ ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਅੱਜ?
ਉਹ ਨੈਚੁਰਲੀ ਜਦੋਂ ਵੀ ਦੇਖੋ ਜੀ, ਕਿਸਾ- ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ ਕਿਸਾਨਾਂ ਨਾਲ, ਜਦੋਂ ਵੀ ਕੋਈ ਗੱਲ ਹੈ ਸਿਵਲ ਦੇ ਵੀ ਅਧਿਕਾਰੀ ਆਉਂਦੇ, ਅਸੀਂ ਵੀ ਆਉਂਦੇ ਹਾਂ, ਵੀ ਚਲੋ ਜੋ ਕੋਈ ਮਸਲਾ ਆ ਉਹਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ। ਤੇ ਪਹਿਲਾਂ ਵੀ ਹੁੰਦੀਆਂ ਰਹੀਆਂ ਮੀਟਿੰਗਾਂ, ਹੁਣ ਵੀ ਅੱਜ ਵੀ ਇਹਨਾਂ ਦੀ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ।